ਗੁਰਮੁਖੋ, ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜਗਤ ਸਾਰਿਆਂ ਨੂੰ ਪਤਾ ਕਿ ਅੱਜ ਸ਼ਹੀਦੀ ਦਿਹਾੜੇ ਚੱਲਣ ਡੇ ਤੇ ਅੱਜ ਸਤਵਾਂ ਪੋਹ ਆ, ਤੇ ਅੱਜ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਣ ਤੋਂ ਬਾਅਦ ਜੰਗ ਦਾ ਸਾਹਮਣਾ ਕਰ ਕਰ ਕਰਦਿਆਂ ਸਰਸਾ ਨਦੀ ਦੇ ਕਿਨਾਰੇ ਪਹੁੰਚੇ। ਤਾਂ ਉੱਥੇ ਪਹੁੰਚ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਦੀਵਾਨ ਲਗਾਇਆ ਸੀ, ਤੇ ਉਸ ਵਿੱਚ ਤੁਸੀਂ ਅੱਜ ਕੱਲ੍ਹ ਜਾਂਦੇ ਨਹੀਂ ਆਪਾਂ ਦੀਵਾਨਾਂ ਦੇ ਵਿੱਚ, ਤਾਂ ਦੀਵਾਨ ਲਾਉਣਾ ਕੋਈ ਛੋਟੀ ਗੱਲ ਨਹੀਂ ਆ, ਕੋਈ ਸੌਖੀ ਗੱਲ ਨਹੀਂ ਆ। ਇਸ ਦੇ ਵਿੱਚ ਕਈ ਕੁਰਬਾਨੀਆਂ ਵੀ ਦਿੱਤੀਆਂ ਗੁਰੂ ਗੁਰੂਆਂ ਨੇ, ਫਿਰ ਜਾ ਕੇ ਦੀਵਾਨ ਲਾਉਣ ਦੇ ਆਪਾਂ ਹੋਏ ਆ ਕਾਬਿਲ। ਤੇ ਇਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਦੀਵਾਨ ਲਾਇਆ ਤਾਂ ਉਹਨੂੰ ਦੀਵਾਨ ਲੱਗੇ ਨੂੰ ਬਚਾਉਣ ਲਈ ਦੋ ਸੌ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਉਸ ਵੇਲੇ। ਤੇ ਤੁਸੀਂ ਅੱਖਾਂ ਬੰਦ ਕਰਕੇ ਇੱਕ ਵਾਰੀ ਇਮੈਜਿਨ ਕਰਕੇ ਵੇਖੋ ਸੀਨ ਕਿ ਕਿੰਨੀ ਮਾਣ ਵਾਲੀ ਗੱਲ ਆ ਕਿ ਦੀਵਾਨ ਲੱਗਦਿਆਂ ਸ਼ਹੀਦੀਆਂ ਪਾਉਣੀਆਂ। ਗੁਰਮੁਖੋ, ਚਲੋ ਆਪਾਂ ਅੱਜ ਦਾ ਇਤਿਹਾਸ ਗੁਰੂ ਦੀ ਮਿਹਰ ਨਾਲ ਸ਼ੁਰੂ ਕਰਦੇ ਹਾਂ। ਤੋ ਅੱਜ ਦਾ ਇਤਿਹਾਸ, ਅੱਜ ਸੱਤ ਪੋਹ ਆ, ਜਿਵੇਂ ਕਿ ਆਪਾਂ ਨੂੰ ਪਤਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਕਿਲ੍ਹਾ ਛੱਡਿਆ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੋਹ ਵਾਲੇ ਦਿਨ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜੰਗ ਦਾ ਸਾਹਮਣਾ ਕਰਦੇ ਹੋਏ ਬਾਕੀ ਸਿੰਘ ਵੀ ਤੇ ਉਹਨਾਂ ਦੇ ਪਰਿਵਾਰ ਵੀ ਸਰਸਾ ਨਦੀ ਕਿਨਾਰੇ ਪਹੁੰਚੇ। ਤੇ ਉੱਥੇ ਸਰਸਾ ਨਦੀ ਦੇ ਇੰਨਾ ਕਹਿਰ ਕਮਾਇਆ ਕਿ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਤੇ ਪਰਿਵਾਰ ਅਤੇ ਸਿੱਖ ਤਿੰਨ ਹਿੱਸਿਆਂ ਵਿੱਚ ਵੰਡੇ ਗਏ ਤੇ ਉਸ ਤੋਂ ਬਾਅਦ ਕਦੀ ਉਹਨਾਂ ਦੇ ਮੇਲ ਨਾ ਹੋਏ। ਸੋ ਗੁਰਮੁਖੋ, ਤੁਸੀਂ ਆਪ ਅੱਖਾਂ ਬੰਦ ਕਰਕੇ ਇੱਕ ਵਾਰੀ ਵੇਖਿਓ ਕਿ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਫਿਰ ਜਾ ਕੇ ਸਿੱਖ ਇਤਿਹਾਸ ਬਣਿਆ ਵਾ। ਤੇ ਇਸ ਕਰਕੇ ਜਿਹੜੇ ਸਿੱਖ ਆ, ਵੀਰ ਭੈਣ ਆ, ਜਿਹੜੇ ਪੰਜਾਬ 'ਚ ਜਾਂ ਇੰਡੀਆ 'ਚ, ਉਹਨਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਪਿਆਰ ਭਰੀ ਆਪ ਜੀ ਦੇ ਚਰਨਾਂ 'ਚ ਕਿ ਜੇ ਆਪਾਂ ਸੱਚੇ ਦਿਲੋਂ ਤੇ ਮਨ ਸਾਫ਼ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਤਾਂ ਮੇਰੀ ਇੱਕੋ ਹੀ ਅਪੀਲ ਹੈ ਤੁਹਾਡੇ ਬੇਨਤੀ ਭਰੀ ਤੁਹਾਡੇ ਚਰਨਾਂ 'ਚ ਕਿ ਤੁਸੀਂ ਆਪਣੇ ਪਰਿਵਾਰ ਨਾਲ ਰਲ ਕੇ ਅੱਜ ਸੌਣ ਤੋਂ ਪਹਿਲਾਂ ਦਸ ਜਾਂ ਪੰਦਰਾਂ ਮਿੰਟ ਵਾਹਿਗੁਰੂ ਦਾ ਜਾਪ ਜ਼ਰੂਰ ਕਰਿਓ। ਇਹ ਕਰਨ ਨਾਲ ਤੁਹਾਡੀ ਜ਼ਿੰਦਗੀ ਸਫਲ ਰਹਿ ਜੂਗੀ, ਸਫਲ ਹੋ ਜੂਗੀ ਤੇ ਗੁਰੂ ਸਾਹਿਬ ਬਹੁਤ ਖੁਸ਼ ਹੋਣਗੇ। ਇੱਕ ਗੱਲ ਹੋਰ, ਇੱਕੋ ਬੇਨਤੀ ਰਹਿ ਗਈ ਵਾਹਿਗੁਰੂ ਜੀ, ਗੁਰਮੁਖੋ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਇਤਿਹਾਸ ਸੁਣਾਉਣਾ, ਇਤਿਹਾਸ ਸੁਣਾਇਆ ਕਰੋ ਜਦੋਂ ਉਹ ਸੌਣ ਲੱਗੇ ਹੋਣ, ਤਾਂ ਕਿ ਵੱਡੇ ਹੋ ਕੇ ਉਹ ਤੁਹਾਡੇ ਵਧੀਆ ਬੱਚੇ ਬਣਨ, ਇਤਿਹਾਸਿਕ ਬੱਚੇ ਬਣਨ, ਧਾਰਮਿਕ ਨੂੰ, ਧਰਮ ਨੂੰ ਗਾੜੀ ਗਾਂਹ ਤੱਕ ਲੈ ਕੇ ਜਾਣ। ਇਹੋ ਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।